ਕੀ ਹੋ ਗਿਆ ਪੁੱਤ ਲਾਡੀ, ਕਾਹਤੋਂ ਬੁਲਾਇਆ ਮੈਨੂੰ?
ਗੱਲ ਕਰਨੀ ਸੀ ਮਾਂ ਤੇਰੇ ਨਾਲ ਇੱਕ। ਮੇਰੇ ਨਾ ਮਨ ਦੇ ਵਿੱਚ ਕੱਲ ਦੀ ਇੱਕ ਗੱਲ ਚੱਲੀ ਜਾਂਦੀ ਹੈ, ਮੈਂ ਸੋਚਿਆ ਚੱਲ ਤੇਰੇ ਨਾਲ ਕਰ ਲਾਂ, ਮਨ ਹੌਲਾ ਕਰ ਲਾਂ ਆਪਦਾ।
ਹਾਂ ਦੱਸ ਪੁੱਤ, ਕੀ ਗੱਲ ਹੈ?
ਗੱਲ ਤਾਂ ਕੀ ਹੋਣੀ ਆ, ਮੈਂ ਤੈਨੂੰ ਐਂ ਕਹਿੰਦਾ ਸੀ।
ਹਾਂ।
ਮੈਥੋਂ ਨਾ ਭੈਣ ਦੀ ਆਹ ਹਾਲਤ ਜੀ ਦੇਖੀ ਨਹੀਂ ਜਾਂਦੀ ਐ। ਤੈਨੂੰ ਵੀ ਪਤਾ ਵੀ ਚੱਲ ਹੋਇਆ ਤਾਂ ਉਹਨਾਂ ਨਾਲ ਬਹੁਤ ਮਾੜਾ, ਆਪਾਂ ਨਹੀਂ ਕਹਿੰਦੇ ਆਪਾਂ ਕੀਤਾ, ਰੱਬ ਨੇ ਕੀਤਾ ਜਿਹੜਾ ਕੁਝ ਵੀ ਕਰਨਾ ਸੀ, ਉਹ ਤਾਂ ਹੁਣ ਸਾਰਾ ਕੁਝ ਪਤਾ ਹੀ ਹੈ। ਪਰ ਜਿਵੇਂ ਦੀ ਉਹ ਹੁਣ ਜ਼ਿੰਦਗੀ ਕੱਢੀ ਜਾਂਦੀ ਹੈ, ਮੈਨੂੰ ਨਹੀਂ ਲੱਗਦਾ ਵੀ ਉਹਦੇ ਨਾਲ ਠੀਕ ਹੋ ਰਿਹਾ।
ਪੁੱਤ ਮੇਰੀ ਗੱਲ ਸੁਣ, ਹੁਣ ਉਹ ਤਾਂ ਰੱਬ ਨੇ ਕਰੀ ਹੈਗੀ, ਹੁਣ ਉਹ ਆਪਣੇ ਇਖਤਿਆਰ ਤਾਂ ਹੈ ਨਹੀਂ ਕਿਸੇ ਦੇ ਹੈ। ਉਹਦੇ ਜਿਹੇ ਜੀ ਪੁੱਤ ਲਿਖੀ ਹੁੰਦੀ ਹੈ ਨਾ, ਉਹੋ ਜੀ ਭੋਗਣੀ ਪੈਂਦੀ ਆ। ਉਹਦੇ ਕਰਮਾਂ ਦੇ ਵਿੱਚ ਇਹ ਦੁੱਖ ਲਿਖਿਆ ਹੋਇਆ ਸੀ।
ਉਹ ਮਾਂ, ਗੱਲ ਪਤਾ ਕੀ ਹੈ, ਜਦੋਂ ਮੈਂ ਪੜ੍ਹਦਾ ਹੁੰਦਾ ਸੀ ਸਾਨੂੰ ਸਾਡਾ ਮਾਸਟਰ ਦੱਸਦਾ ਹੁੰਦਾ ਸੀ, ਕਹਿੰਦਾ ਰੱਬ ਵੱਲੋਂ ਲਿਖੀਆਂ, ਕਹਿੰਦਾ ਕੁਝ ਗੱਲਾਂ ਸੱਚੀਆਂ ਨੇ, ਕੁਝ ਗੱਲਾਂ ਗਲਤ ਨੇ। ਕਿਉਂ? ਕਹਿੰਦਾ ਵੀ ਕੁਝ ਗੱਲਾਂ ਜੇ ਮੰਨ ਲਾ ਰੱਬ ਨੇ ਲਿਖਤੀਆਂ, ਹੁਣ ਆਪਾਂ ਤਾਂ ਐਂ ਬੈਠੇ ਰਹੀਏ ਵੀ ਰੱਬ ਨੇ ਲਿਖਤੀਆਂ, ਚਲੋ ਠੀਕ ਆ ਠੀਕ ਆ, ਕੁਝ ਗੱਲਾਂ ਆਪਾਂ ਨੂੰ ਬਦਲਣੀਆਂ ਪੈਂਦੀਆਂ ਨੇ ਨਾ। ਹੁਣ ਰੱਬ ਨੇ ਤਾਂ ਸਾਰਾ ਕੁਝ ਲਿਖ ਕੇ ਨਹੀਂ ਭੇਜਦਾ। ਵੀ ਕਹਿਣ ਦਾ ਮਤਲਬ ਆਪਾਂ ਕੁਝ ਉਹਦੇ ਵਾਸਤੇ ਜੇ ਚੰਗਾ ਕਰ ਦਈਏ, ਰੱਬ ਨੇ ਤਾਂ ਜੋ ਲਿਖਿਆ ਲਿਖਿਆ ਹੈ, ਆਪਾਂ ਰੱਬ ਬਣ ਜਾਈਏ ਜੇ ਉਹਦੇ ਵਾਸਤੇ। ਗੱਲ ਸਮਝੀ ਤੂੰ?
ਪੁੱਤ ਮੈਂ ਤਾਂ ਤੇਰੀ ਗੱਲ ਸਮਝੀ ਨਹੀਂ, ਹੁਣ ਆਪਾਂ ਚੰਗਾ ਕੀ ਕਰ ਸਕਦੇ ਆਂਗੇ? ਦੇਖ ਹੁਣ ਘਰੇ ਰੱਖੀ ਆ, ਜਿਹੇ ਜਿਹਾ ਭਾਈ ਦੇਖੋ ਉਹਦੇ ਤੇ ਔਖ ਪਈ ਆ ਹਨਾ, ਔਖ ਉਹਦੇ ਨਾਲ ਕਟਾਉਣ ਲੱਗ ਰਿਹਾ, ਕਿਸੇ ਚੀਜ਼ ਦੀ ਉਹਨੂੰ ਘਾਟ ਨਹੀਂ ਹੈਗੀ ਹਨਾ, ਤੇ ਆਪਦੀ ਵਧੀਆ ਨੌਕਰੀ ਕਰਦੀ ਆ, ਵਧੀਆ ਵਧੀਆ ਖਾਂਦੀ ਪੀਂਦੀ ਆ। ਪੁੱਤ ਹੋਰ ਕੀ ਚਾਹੀਦਾ ਗਾ ਹੁਣ?
ਉਹ ਤਾਂ ਗੱਲ ਮੈਂ ਸਮਝ ਗਿਆ ਮਾਂ, ਪਰ ਤੂੰ ਮੇਰੀ ਗੱਲ ਨਹੀਂ ਸਮਝੀ ਵੀ ਉਹ ਤਾਂ ਸਾਰਾ ਕੁਝ ਹੋ ਹੀ ਜਾਂਦਾ ਹੈ, ਜ਼ਿੰਦਗੀ ਲੰਘੀ ਜਾਂਦੀ ਹੈ, ਤੜਕੇ ਜਾਂਦੀ ਹੈ, ਆਥਣੇ ਆ ਜਾਂਦੀ ਹੈ, ਹੈਂ ਮਹੀਨੇ ਬਾਅਦ ਤਨਖਾਹ ਮਿਲ ਜਾਂਦੀ ਹੈ, ਪਰ ਉਹ ਇੱਥੇ ਤੱਕ ਸੀਮਿਤ ਰਹਿ ਜੂਗੀ।
ਹਾਂ।
ਮੈਂ ਨਹੀਂ ਚਾਹੁੰਦਾ ਵੀ ਉਹ ਬਸ ਇੱਕ ਪਿੰਜਰੇ ਦੇ ਵਿੱਚ ਤੜਕੇ ਰਹੇ।
ਹੋਰ ਕੀ ਚਾਹੁੰਦਾ ਪੁੱਤ ਤੂੰ? ਤੂੰ ਦੱਸ ਦੇ।
ਮੈਂ ਤਾਂ ਤੈਨੂੰ ਮਾਂ ਐਂ ਕਹਿੰਦਾ ਸੀਗਾ ਵੀ ਦੁਨੀਆ ਹੀ ਕਰਦੀ ਹੈ, ਹੈਂ ਜਿਨ੍ਹਾਂ ਦੇ ਵਿਆਹ ਹੋ ਜਾਂਦੇ ਨੇ ਦੂਜੇ ਦਿਨ ਜਾ ਕੇ ਕੁੜੀ ਰੰਡੀ ਹੋ ਜਾਂਦੀ ਹੈ, ਉਹਦਾ ਵੀ ਤਾਂ ਉਦੋਂ ਬਾਅਦ 'ਚ ਕਿਤੇ ਨਾ ਕਿਤੇ ਵਿਆਹ ਕਰਦੀ ਆ, ਉਹਨੂੰ ਕਿਹੜਾ ਘਰ ਦੇ ਬਿਠਾ ਕੇ ਰੱਖਦੇ ਨੇ।
ਹਾਂ।
ਮੈਂ ਤਾਂ ਐਂ ਸੋਚਦਾ ਸੀ ਵੀ ਭੈਣ ਦਾ ਆਪਾਂ ਦੂਜਾ ਵਿਆਹ ਕਰ ਦਈਏ।
ਨਾ ਦੇਖ ਲੈ ਲਾਡੀ ਪੁੱਤ, ਆਹ ਤੇਰੀ ਗੱਲ ਮੈਨੂੰ ਚੰਗੀ ਤਾਂ ਨਹੀਂ ਲੱਗੀ ਹੈਗੀ।
ਕਿਉਂ?
ਦੂਜਾ ਵਿਆਹ ਕਰਦੇ ਪੁੱਤ ਕੋਈ ਹੁਣ ਉਹੀ ਗੱਲ, ਧੀਆਂ ਕੋਈ ਗਾਈਆਂ ਮੈਸਾਂ ਨੇਗੇ ਵੀ ਇਸ ਕਿੱਲੇ ਤੋਂ ਖੋਲ ਕੇ ਦੂਜੇ ਕਿੱਲੇ ਤੇ ਬੰਨਤੀ।
ਤੇ ਮਾਂ ਕਿੱਲਾ ਵੀ ਹੋਵੇ ਨਾ, ਫਿਰ ਤੂੰ ਗੱਲ ਨਹੀਂ ਸਮਝਦੀ ਹੈ। ਹੁਣ ਜਿਹਦੇ ਲੜ ਲਾਈ ਸੀ ਜਦੋਂ ਉਹੀ ਮੁੱਕ ਗਿਆ ਹੈ, ਫਿਰ ਹੁਣ ਦੱਸ ਕੀ ਕਰੀਏ? ਉਹ ਕਿਤੇ ਨਾ ਕਿਤੇ ਤਾਂ ਆਪਾਂ ਉਹਨੂੰ ਵਿਆਹ ਕਰਾਂਗੇ ਹੀ। ਹੁਣ ਜਵਾਨ ਹੈਗੀ ਆ ਉਹ, ਦੱਸ ਜਾਂ ਤਾਂ ਐ ਹੋਵੇ ਕੋਈ ਜਵਾਕ ਜੱਲਾ ਹੋਵੇ ਜਿਹਦੇ ਮਤਲਬ ਕਿ ਲਾਲਚ ਦੇ ਵਿੱਚ ਉਹ ਆਪਦੀ ਜ਼ਿੰਦਗੀ ਕੱਢ ਲੂ। ਕੋਈ ਜਵਾਕ ਨਹੀਂ, ਕੋਈ ਉਹ ਨਹੀਂ, ਕੋਈ ਆਪਾਂ ਨੂੰ ਉਹਦੇ ਪੈਸਿਆਂ ਦਾ ਲਾਲਚ ਨਹੀਂ, ਨੌਕਰੀ ਕਰਦੀ ਹੈ, ਚੰਗਾ ਚੰਗਾ ਮਤਲਬ ਮੈਂ ਤਾਂ ਕਹਿੰਦਾ ਵਧੀਆ ਘਰ ਮਿਲ ਜੂਗਾ ਹੁਣ ਵੀ ਉਹਨੂੰ।
ਪੁੱਤ ਮੇਰੀ ਗੱਲ ਸੁਣ, ਵਧੀਆ ਘਰ ਤਾਂ ਮਿਲ ਜੂ, ਤੇਰੀ ਗੱਲ ਮੈਂ ਮੰਨਦੀ ਆ, ਪਰ ਜਿਹੜਾ ਪੁੱਤ ਅੱਗੇ ਵੀ ਕੋਈ ਭਾਲਾਂਗੇ ਨਾ, ਉਹੀ ਗੱਲ ਅੱਗੇ ਵੀ ਤਾਂ ਦਹਾਜੂ ਹੀ ਮਿਲੂਗਾ ਕੋਈ। ਹੁਣ ਜੇ ਆਪਾਂ ਕਹੀਏ ਵੀ ਕੋਈ ਮੁੰਡਾ ਆਪਾਂ ਨੂੰ ਕੁਮਾਰਾ ਮਿਲ ਜੂਗਾ, ਇਹੋ ਜਿਹਾ ਤਾਂ ਪੁੱਤ ਕੋਈ ਰਿਸ਼ਤਾ ਲੈਣੋਂ ਰਿਹਾ।
ਉਹ ਮਾਂ ਮੇਰੀ ਗੱਲ ਸੁਣ, ਤੇ ਦਹਾਜੂ ਕਿਹੜਾ ਮਾੜੇ ਹੁੰਦੇ ਨੇ?
ਹਾਂ।
ਮੇਰੀ ਗੱਲ ਸੁਣ, ਜਿਵੇਂ ਹੁਣ ਆਪਣੀ ਹਰਪ੍ਰੀਤ ਦੇ ਨਾਲ ਹੋਇਆ, ਠੀਕ ਹੈ, ਇਹਦੀ ਵੀ ਤਾਂ ਜ਼ਿੰਦਗੀ ਖਰਾਬ ਹੋਈ ਹੈ। ਉਵੇਂ ਤਾਂ ਲੱਖਾਂ ਬੰਦੇ ਹੋਣਗੇ ਇੱਥੇ, ਉਹਨਾਂ ਦੀ ਵੀ ਜ਼ਿੰਦਗੀ ਖਰਾਬ ਹੋਈ ਹੋਊਗੀ। ਆਪਾਂ ਨੂੰ ਪਰ ਗੱਲ ਕੀ ਆ ਨਿਗਾਹ ਦੀ, ਆਪਾਂ ਨੂੰ ਨਿਗਾਹ ਮਾਰਨੀ ਪਊਗੀ, ਦੇਖਣਾ ਪਊਗਾ ਕੋਈ ਚੰਗਾ ਬੰਦਾ, ਜਿਵੇਂ ਆਪਾਂ ਪਹਿਲਾਂ ਲੱਭਿਆ ਸੀਗਾ, ਪਰ ਉਹ ਤਾਂ ਉਹਦੀ ਕਿਸਮਤ ਸੀਗੀ ਨਾ। ਗੱਲ ਸਮਝ ਮਾਂ ਮੇਰੀ, ਵੀ ਆਪਾਂ ਉਹਦਾ ਦੂਜਾ ਵਿਆਹ ਕਰਾ ਦਿੰਦੇ ਆ, ਮੁੰਡਾ ਉਹਦੇ ਵਾਸਤੇ ਮੈਂ ਲੱਭੂੰਗਾ, ਤੂੰ ਉਸ ਗੱਲ ਦੀ ਫਿਕਰ ਛੱਡ ਦੇ।
ਪੁੱਤ ਤੂੰ ਤਾਂ ਲਾਡੀ ਭੋਲਾਂਗਾ, ਤੂੰ ਤਾਂ ਆਪਦੇ ਵਰਗਾ ਹਰ ਇੱਕ ਨੂੰ ਸਮਝਿਆ ਵੀ ਗਣੀ ਮੈਂ ਇਹੋ ਜਿਹਾ ਹਰ ਇੱਕ ਇਹੋ ਜਿਹੀ। ਅੱਜ ਕੱਲ ਪੁੱਤ ਦੁਨੀਆ ਬਹੁਤ ਹੁਸ਼ਿਆਰ ਆ, ਜਿਹੜੇ ਐਵੇਂ ਹੁੰਦੇ ਨੇ ਨਾ, ਮੇਰੀ ਗੱਲ ਸੁਣ, ਕੋਈ ਨਾ ਕੋਈ ਗੱਲ ਤੋਂ ਹੀ ਕਿਸੇ ਦੀ ਕੋਈ ਵਿਗੜ, ਜੇ ਕਿਸੇ ਦੀ ਗੱਲ ਵਿਗੜਦੀ ਹੈ ਨਾ, ਕਿਸੇ ਗੱਲ ਤੋਂ ਹੀ ਵਿਗੜ ਜੇ, ਹਾਂ ਭਾਈ ਉਹੀ ਗੱਲ ਜੇ ਮਨੁੱਖ ਮੁੱਕ ਗਿਆ ਜਾਂ ਤੀਵੀਂ ਮੁੱਕ ਗਈ, ਉਹ ਗੱਲ ਵੱਖਰੀ ਹੈ।
ਉਹੀ ਲੱਭ ਲਾਂਗੇ ਫਿਰ ਮਾਂ, ਹੈਂ, ਨਾਲੇ ਦੋਵਾਂ ਦਾ ਦਿਲ ਮਿਲ ਜੂਗਾ। ਸੋਚਣ ਵਾਲੀ ਗੱਲ ਹੈ ਮਾਂ।
ਪੁੱਤ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਦੇਖ ਇਹ ਲੱਗੀ ਹੋਈ ਆ ਨੌਕਰੀ ਤੇ।
ਹਾਂ,
ਅੱਜ ਕੱਲ ਪੁੱਤ ਲੋਕਾਂ ਨੂੰ ਇਹ ਗੱਲ ਦਾ ਲਾਲਚ ਹੁੰਦਾ ਹੈਗਾ ਵੀ ਨੌਕਰੀ ਲੱਗੀ ਹੋਈ ਆ, ਚੰਗੇ ਪੈਸੇ ਹੋਣਗੇ, ਨਾਲੇ ਉਹੀ ਗੱਲ ਪੁੱਤ ਦਹਾਜੂ ਮੂਹਰੇ ਭਾਲਾਂਗੇ ਨਾ, ਜਾਂ ਮੂਹਰੇ ਉਹਦੇ ਕੋਈ ਜਵਾਕ ਹੋਵੇ ਜਾਂ ਕੁੜੀ ਹੋਵੇ ਜਾਂ ਮੁੰਡਾ ਹੋਵੇ, ਇਹ ਸਾਰੀ ਉਮਰ ਉਹਨਾਂ ਨੂੰ ਸਾਂਭਦੀ ਮਰ ਜੂ, ਉਹਨਾਂ ਨੂੰ ਪਾਲਦੀ ਮਰ ਜੂਗੀ। ਤੇ ਉੱਤੋਂ ਉਹੀ ਗੱਲ ਆਪਦੀ ਨੌਕਰੀ, ਉਹੀ ਗੱਲ ਸਾਰੀ ਉਮਰ ਤਾਂ ਇਹ ਕਮਾਊ ਤੇ ਖਾਣਗੇ ਉਹ। ਤੇ ਉਹੀ ਗੱਲ ਪੁੱਤ ਕਿਉਂ ਸਾਰੀ ਉਮਰ ਉਹੀ ਗੱਲ ਦੁੱਖਾਂ 'ਚ ਪਾਉਣਾ, ਔਖੀ ਉਹ ਪਹਿਲਾਂ ਹੀ ਹੈਗੀ।
ਔਖੀ ਤਾਂ ਹੈਗੀ ਆ ਮਾਂ, ਪਰ ਮੈਂ ਤਾਂ ਉਹਦੇ ਵਾਸਤੇ ਕੋਈ ਚੰਗਾ ਹੀ ਸੋਚਦਾ। ਪਤਾ ਕੀ ਹੁੰਦਾ ਵਾ, ਕਈ ਵਾਰੀ ਜਦੋਂ ਆਪਾਂ ਗੱਲ ਕਰਦੇ ਆ ਨਾ, ਉਦੋਂ ਗੱਲ ਹੋਰ ਹੁੰਦੀ ਹੈ, ਜਦੋਂ ਆਪਾਂ ਬੈਠ ਕੇ ਗੱਲ ਸਾਰੇ ਪਰਿਵਾਰ ਦੇ ਵਿੱਚ ਆਪਾਂ ਬੰਦਾ ਲੱਭ ਕੇ, ਕਈ ਵਾਰੀ ਗੱਲ ਹੋਰ ਨਿਕਲ ਆਉਂਦੀ ਹੁੰਦੀ ਹੈ। ਗੱਲ ਕਹਿਣ ਦਾ ਮਤਲਬ ਮੇਰੀ ਇਹ ਆ ਵੀ ਆਪਾਂ ਬੰਦਾ ਲੱਭਦੇ ਆ, ਠੀਕ ਹੈ, ਪੰਜੇ ਉਂਗਲਾਂ ਹੁਣ ਇੱਕ ਸਾਰ ਤਾਂ ਹੈ ਨਹੀਂ, ਆ ਛੋਟੀ ਆ, ਵੱਡੀ ਆ, ਉਦੋਂ ਵੱਡੀ ਆ, ਛੋਟੀ ਆ, ਹਨਾ, ਵੀ ਹਰ ਵਾਰ ਆਪਾਂ ਨੂੰ ਮਾੜਾ ਤਾਂ ਨਹੀਂ ਥਿਆ ਸਕਦਾ ਨਾ, ਹੈ।
ਉਹ ਤਾਂ ਗੱਲ ਤੇਰੀ।
ਬਾਕੀ ਤੂੰ ਰਹੀ ਗੱਲ ਉਹਦੇ ਕੰਮ ਦੀ, ਕੰਮ ਕਰਦੀ ਹੈ ਕਰੀ ਜਾਵੇ, ਠੀਕ ਹੈ, ਅਗਲੇ ਬੰਦੇ ਦੀ ਮਰਜ਼ੀ, ਜੇ ਕਰਾਊਗਾ ਤਾਂ ਠੀਕ ਹੈ, ਜੇ ਨਾ ਕਰਾਊਗਾ ਤਾਂ ਠੀਕ ਹੈ। ਇਹਨਾਂ ਨੇ ਤਾਂ ਆਪਦੀ ਜ਼ਿੰਦਗੀ, ਫਿਰ ਆਪਾਂ ਉਹ ਤੋਂ ਰੱਖ ਕੇ ਕੀ ਕਰਾਉਣਾ ਹੈ, ਮੈਨੂੰ ਐਂ ਦੱਸ।
ਪੁੱਤ ਆਪਾਂ ਨੇ ਕਰਾਉਣਾ ਤਾਂ ਕੁਝ ਵੀ ਨਹੀਂ ਹੈਗਾ।
ਹੂੰ।
ਮੈਂ ਤਾਂ ਇਹ ਗੱਲ ਕਹਿਣੀ ਆ ਵੀ ਉਹ ਪਹਿਲਾਂ ਹੀ ਇੰਨੀ ਔਖੀ ਆ, ਕਿਤੇ ਗਾਹਾਂ ਉਹੋ ਜੇ ਨਾਲ ਫੇਰ ਨਾ ਮੱਥਾ ਲੱਗ ਜੇ ਪੁੱਤ ਮੂਹਰੇ, ਕਿਤੇ ਉਦੋਂ ਜ਼ਿਆਦਾ ਔਖੀ ਹੋਵੇ। ਹੁਣ ਦੇਖ ਆਪਦਾ ਪੈਣ ਪੱਚਰਦੀ ਆ, ਵਧੀਆ ਖਾਂਦੀ ਆ, ਵਧੀਆ ਹੜਾਉਂਦੀ ਆ, ਹੈ ਕੋਈ ਹੈ ਨਹੀਂ ਖੈ ਖੈ ਨਹੀਂ, ਤੇ ਗਾਹਾਂ ਜਾਊਗੀ ਪੁੱਤ ਉਹੀ ਗੱਲ ਕੀ ਪਤਾ ਕਿਹੋ ਜਿਹੇ ਨਾਲ ਵਾਹ ਪੈ ਜੇ ਉਹਦਾ, ਹੈ ਫਿਰ ਸਾਰੀ ਉਮਰ ਔਖੀ ਹੋਊਗੀ ਤੇ ਨਾਲੇ ਫਿਰ ਤੂੰ ਔਖਾ ਹੋਵੇਂਗਾ ਉਦੋਂ ਜ਼ਿਆਦੇ, ਤੇ ਮਾਤੜ ਨੇ ਤਾਂ ਜਿਹੜਾ ਹੋਣਾ ਹੋਣਾ ਹੀ ਹੈਗਾ। ਹੈ ਹੁਣ ਇੱਕ ਗੱਲ ਤਾਂ ਹੈਗੀ ਆ ਵੀ ਆਪਦੇ ਘਰੇ ਬੈਠੀ ਆ, ਆਥਣ ਤੜਕੇ ਆਪਦੇ ਘਰੇ ਆਉਂਦੀ ਆ, ਵਧੀਆ ਆਪਦੀ ਨੌਕਰੀ ਕਰਦੀ ਆ ਪੁੱਤ। ਬਾਕੀ ਪੁੱਤ ਤੇਰੀ ਮਰਜ਼ੀ ਆ ਦੇਖ।
ਚੱਲ ਦੇਖਦੇ ਆਂ ਮਾਂ, ਕੋਈ ਗੱਲ ਨਹੀਂ। ਬਸ ਮੇਰੇ ਤਾਂ ਮਨ ਦੇ ਵਿੱਚ ਇਹੀ ਗੱਲ ਚੱਲੀ ਜਾਂਦੀ ਸੀ, ਮੈਂ ਕਿਹਾ ਚੱਲ ਤੇਰੇ ਨਾਲ ਰਾਇ ਕਰ ਲਾਂ।
ਪੁੱਤ ਚੱਲ ਉਹ ਤਾਂ ਚੱਲ ਰਾਏ ਕਰ ਲਈ ਤੇ ਠੀਕ ਆ, ਪਰ ਮੈਨੂੰ ਤਾਂ ਪੁੱਤ ਇਹ ਗੱਲ ਚੰਗੀ ਲੱਗੀ ਨਹੀਂ ਹੈਗੀ। ਤੇ ਬਾਕੀ ਪੁੱਤ ਜਿਵੇਂ ਤੇਰਾ ਮਨ ਕਰਦਾ ਤੂੰ ਉਵੇਂ ਕਰ ਲੈ ਭਾਈ, ਹੁਣ ਤੂੰ ਵੀ ਸਮਝਦਾਰ ਆ, ਤੂੰ ਕਿਹੜਾ ਨਿਆਣਾ ਹੈਗਾ। ਹੈ
ਬਾਕੀ ਤੂੰ ਇੱਕ ਵਾਰੀ ਮਨਿੰਦਰ ਨੂੰ ਪੁੱਛੀ ਵੀ ਕੀ ਕਹਿੰਦੀ ਹੈ, ਵੀ ਉਹਨੂੰ ਠੀਕ ਲੱਗਿਆ ਫੈਸਲਾ, ਜਿਹਨੂੰ ਠੀਕ ਲੱਗਿਆ ਤਾਂ ਫਿਰ ਕੋਈ ਨਾ ਕੋਈ ਕਰਦੇ ਆ ਵਿਚਾਰ ਇਸ ਗੱਲ ਤੇ।
ਹਾਂ ਪੁੱਤ ਚੱਲ ਮਨਿੰਦਰ ਨਾਲ ਵੀ ਗੱਲ ਕਰਨੀ ਆ, ਉਹੀ ਗੱਲ ਉਹ ਵੀ ਆਪਣੇ ਘਰ ਚ ਆ ਹਨਾ, ਤੇ ਉਹਦੇ ਨਾਲ ਗੱਲ ਕਰ ਲਈਏ, ਉਹਨੂੰ ਵੀ ਪੁੱਛ ਲਈਏ ਵੀ ਉਹ ਕੀ ਚਾਹੁੰਦੀ ਆ।
ਹਾਂ,
ਤੇ ਉਦੋਂ ਬਾਅਦ ਭਾਈ ਰਹਿ ਗਈ ਹਰਪ੍ਰੀਤ ਦੀ ਗੱਲ।
ਉਹਨੂੰ ਤਾਂ ਬਾਅਦ ਚ ਮੈਂ ਆਪੇ ਪੁੱਛ ਲੂੰਗਾ, ਉਹਦੇ ਕੋਲ ਇਹੋ ਜਿਹੀ ਗੱਲ ਨਾ ਕਰੇ, ਉਹਨੂੰ ਕੰਮ ਕਰ ਹੁੰਦੇ।
ਨਾ ਪੁੱਤ ਮੈਂ ਮੈਂ ਨਹੀਂ ਕਰਦੀ ਪੁੱਤ ਉਹਦੇ ਕੋਲੇ ਗੱਲ ਇਹੋ ਜੀ।
ਹਾਂ ਹਾਂ, ਬਸ ਠੀਕ।
ਮੈਂ ਉਹੀ ਗੱਲ, ਉਹ ਇਹੋ ਜੀ ਗੱਲ ਕਰਕੇ ਉਹਦਾ ਮਨ ਦਾ ਦੁਖੀ ਕਰਾਂ ਜਵਾਕੜੀ ਦਾ, ਹਨਾ?
ਆਹੋ ਆਹੋ ਆਹੋ।
ਉਹਨੂੰ ਨਹੀਂ ਮੈਂ ਕੁਛ ਕਹਿੰਦੀ ਹੈਗੀ। ਬਾਕੀ ਪੁੱਤ ਮੈਨੂੰ ਤਾਂ ਚੰਗਾ ਨਹੀਂ ਲੱਗਦਾ ਹੈਗਾ ਵੀ ਦੁਬਾਰੇ ਉਹਦਾ ਆਪਾਂ ਕਿਤੇ ਕਰੀਏ ਹੁਣ ਵਿਆਹ।
ਚੱਲ ਤੂੰ ਇੱਕ ਵਾਰੀ ਮਨਿੰਦਰ ਨਾਲ ਤਾਂ ਗੱਲ ਕਰੀ ਵੀ ਕੀ ਕਹਿੰਦੀ ਆ, ਕਈ ਵਾਰੀ ਉਹਦੇ ਮਨ ਦੇ ਵਿੱਚ ਗੱਲ ਹੋਵੇ ਕੋਈ, ਹੈਂ ਦੱਸ ਹੀ ਦਿੰਦਾ ਬੰਦਾ, ਜੇ ਇੱਕ ਦੂਜੇ ਨਾਲ ਗੱਲ ਕਰਾਂਗੇ ਫਿਰ।
ਹਾਂ,
ਪਰ ਹਰਪ੍ਰੀਤ ਕੋਲ ਗੱਲ ਨਾ ਕਰਿਓ।
ਨਾ ਨਾ ਪੁੱਤ, ਉਹਨੂੰ ਨਹੀਂ ਦੱਸਦੀ। ਤਾਂ ਠੀਕ ਹੈ, ਤੇਰੇ ਵਾਸਤੇ ਚਾਹ ਬਣਾ ਕੇ ਲਿਆਵਾਂ ਘੁੱਟ?
ਲਿਆ ਦੇਵਾਂ।
ਚੱਲ ਲਿਆਉਣੀ ਆ ਵਧੀਆ।
ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਲੱਗਦੀ। ਠੀਕ ਹੈ ਨੌਕਰੀ ਕਰਦੀ ਹੈ, ਕਰੀ ਜਾਣ ਦਿਓ, ਜੇ ਉਹਦਾ ਵਿਆਹ ਹੁੰਦਾ ਤਾਂ ਫਿਰ ਹੋ ਜਾਣ ਦਿਓ। ਤੁਸੀਂ ਹਰਪ੍ਰੀਤ ਤੋਂ ਇੱਥੇ ਰੱਖ ਕੇ ਕਰਾਉਣਾ ਕੀ ਹੈ? ਕੋਈ ਗੱਲ ਨਹੀਂ, ਮੈਂ ਬਾਹਰ ਦੀ ਬਾਹਰ ਕਰਦਾ ਗੱਲ ਕਿਸੇ ਨਾਲ, ਰਿਸ਼ਤਾ ਲੱਭਦੇ ਆ, ਜੇ ਵਧੀਆ ਲੱਭ ਗਿਆ ਫਿਰ ਇਹ ਕਿਹੜਾ ਮੂਹਰੇ ਲੱਤਾਂ ਡਾ ਲੈਣਗੇ।
ਨੀ ਕੁੜੀਏ,
ਹਾਂ ਮੰਮੀ। ਆਏ ਕੀ ਹੋ ਗਿਆ?
ਤੂੰ ਸਾਰਾ ਦਿਨ ਸੁੱਤੀ ਰਿਹਾ ਕਰ, ਤੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ ਘਰ 'ਚ ਕੀ ਹੁੰਦਾ ਕੀ ਨਾ ਹੁੰਦਾ।
ਮੰਮੀ ਹੁਣ ਤਾਂ ਹੁਣ ਕੰਮ ਕਰਕੇ ਸੌਣਾ ਹੀ ਆ, ਔਰ ਦੱਸ ਤੇ ਚਰਖਾ ਕੱਤਣ ਲੱਗ ਜਾਂ ਬਿਨਾਂ ਗੱਲ ਤੋਂ। ਹਾਂ,
ਤੈਨੂੰ ਐ ਪਤਾ ਲਾਡੀ ਕੀ ਗੱਲਾਂ ਕਰਦਾ ਹੁਣ? ਤੇਰੇ ਨਾਲ ਕਰੀਏ ਪਹਿਲਾਂ ਕੋਈ ਗੱਲ? ਤੈਨੂੰ ਤਾਂ ਦੱਸਿਆ ਹੀ ਨਹੀਂ ਹੋਣਾ ਮੈਨੂੰ ਲੱਗਦਾ।
ਕੀ ਗੱਲ ਕਰਤੀ?
ਹਾਂ, ਤਾਂ ਹੀ ਤਾਂ ਮੈਨੂੰ ਕਹਿੰਦਾ ਤੇ ਆਖ ਮਨਿੰਦਰ ਨੂੰ ਤੂੰ ਹੀ ਪੁੱਛ ਲਈ।
ਭੈਣ ਜੀ ਕੀ ਗੱਲ ਆ, ਮੈਨੂੰ ਪੁੱਛ ਲਈ ਕੀ ਹੋ ਗਿਆ?
ਮੇਰੀ ਗੱਲ ਸੁਣ, ਆ ਹਰਪ੍ਰੀਤ ਦੇ ਵਿਆਹ ਦੀਆਂ ਗੱਲਾਂ ਕਰਦਾ ਹੈਗਾ। ਹਾਂ ਲਾਡੀ।
ਹੈ? ਇਹਦੇ ਨਾਲ ਚਾਹ ਗੱਲ ਕਿੱਥੋਂ ਆ ਗਈ? ਨਾਲ ਕਿਉਂ ਹਰਪ੍ਰੀਤ ਦਾ ਵਿਆਹ ਕਿਉਂ ਕਰਨਾ?
ਨਹੀਂ ਪਤਾ ਨਹੀਂ ਕਿੱਥੋਂ ਇਹੋ ਜਿਹੀਆਂ ਔੜੀ ਜਾਂਦੀਆਂ ਨੇ, ਕਿੱਥੋਂ ਭਾਛਰਦੀਆਂ ਨੂੰ ਪਤਾ ਨਹੀਂ। ਸਾਰਾ ਸਾਰਾ ਦਿਨ ਇਹੀ ਗੱਲਾਂ, ਹਰਪ੍ਰੀਤ ਦੀ ਗੱਲ ਟੈਨਸ਼ਨ, ਬਸ ਉਸੇ ਹੀ ਟੈਨਸ਼ਨ, ਉਸੇ ਵਾਰੀ ਸੋਚਣਾ ਜੋ ਸੋਚਣਾ ਇਹਨੇ ਤਾਂ।
ਹੈ ਮੰਮੀ?
ਹਾਂ।
ਕਿਤੇ ਹਰਪ੍ਰੀਤ ਨੇ ਤਾਂ ਨਹੀਂ ਕਹਿਤਾ ਮੇਰਾ ਵਿਆਹ ਕਰ ਦੇ, ਜਿਹੜਾ ਮੁੰਡਾ ਜਿਹਾ ਲਈ ਫਿਰਦੀ ਸੀ ਨਾਲ, ਕੀ ਪਤਾ ਇਹਨੇ ਗੱਲ ਛੇੜ ਲਈ ਹੋਵੇ। ਹੈ?
ਨਹੀਂ ਨਹੀਂ, ਉਹਨੇ ਨਹੀਂ ਕਿਹਾ ਹੋਣਾ।
ਹਾਂ।
ਨਹੀਂ, ਇਹ ਆਪ ਹੀ ਬਾਹਲੀ ਹਮਦਰਦੀ ਦਿਖਾਉਂਦਾ ਉਹਦੇ ਨਾਲ।
ਮੰਮੀ ਸੱਚੀ ਮੈਂ ਤਾਂ ਨਾ ਪਰਸੋਂ ਬਹੁਤ ਲੜੀ ਆ, ਇੰਨਾ ਲੜੀ ਮੈਂ। ਅੱਗੋਂ ਮੈਨੂੰ ਕਹਿੰਦਾ ਹਾਂ ਹਾਂ ਤੁਸੀਂ ਤਾਂ ਉਹਦੇ ਪੈਸੇ ਖਾਣ ਨੂੰ ਫਿਰਦੇ ਹੋ।
ਅੱਛਾ,
ਲੈ ਦੱਸ।
ਤਾਂ ਹੀ ਤਾਂ ਉਹਦੇ ਦੇਖ ਲੈ ਕਿਵੇਂ ਬੋਲਦਾ ਸੀਗਾ, ਅਖਮਾ ਇਹਦੀ ਤਨਖਾਹ ਫੜ ਕੇ ਮੈਥੋਂ ਜਰਕ ਦੇ ਨੇ ਉਹਦੇ ਹੱਥ ਤੇ ਧਰਤੇ।
ਹਾਂ, ਮੈਂ ਲਿਆ ਕੇ ਤੇਰੇ ਹੱਥ ਧਰਤੇ ਫਿਰ। ਹੈ?
ਉਹ ਤਾਂ ਫਿਰ ਹੁਣ ਆਪਾਂ ਨੇ ਬਾਅਦ ਚ ਫੜੇ ਨੇ, ਉਹ ਤਾਂ ਕਿੱਥੇ ਫੜਾਉਂਦੀ ਸੀ, ਉਹਨੇ ਤਾਂ ਮਹਾਰਾਣੀ ਨੂੰ ਉਹਦੀ ਫੜ ਲਏ।
ਹਾਂ, ਨਾ ਮੈਂ ਦੱਸ ਸਾਂਭ ਕੇ ਰੱਖ ਲੈ ਤੂੰ।
ਨਾ ਸਾਂਭ ਤੇ ਮੈਂ ਤਾਂ ਮੈਂ ਨਹੀਂ ਫੜਾਉਂਦੀ ਉਹਨੂੰ।
ਹਾਂ, ਦੇਈ ਨਾ ਵਿੱਚੋਂ ਇੱਕ ਰੁਪਈਆ ਵੀ। ਹਾਂ
ਨਹੀਂ ਮੈਂ ਤਾਂ ਹੁਣ ਆਹ ਗੱਲ ਸੁਣ ਕੇ ਹੈਰਾਨ ਹੋਈ ਪਈ ਆਂ, ਆਖ ਮਾਂ ਆਪਾਂ ਵਧੀਆ ਰਿਸ਼ਤਾ ਲੱਭਦਾ ਨੇ ਹਰਪ੍ਰੀਤ ਵਾਸਤੇ, ਆਖ ਸਾਰੀ ਉਮਰ ਕਿਵੇਂ ਕੱਢੂਗੀ ਇੱਥੇ ਆਪਣੇ ਕੋਲੇ।
ਨਾ ਨਾ ਤੂੰ ਕੀ ਕਿਹਾ ਫਿਰ?
ਮੈਂ ਤਾਂ ਭਾਈ ਦੇਖ ਸਾਫ਼ ਇਨਕਾਰ ਕਰਤਾ ਉਹਨੂੰ। ਮੈਂ ਕਿਹਾ ਭਾਈ ਮੈਨੂੰ ਤਾਂ ਇਹ ਗੱਲ ਚੰਗੀ ਨਹੀਂ ਲੱਗਦੀ ਲਾਡੀ ਤੇਰੀ, ਠੀਕ ਆ ਨਾ?
ਹਾਂ ਹਾਂ ਹਮ,
ਮੈਂ ਹੁਣ ਦੁਬਾਰੇ ਵਿਆਹ ਉਹੀ ਗੱਲ ਦਾ ਹਾਜੂ ਮਿਲੂਗਾ ਮੂਹਰੇ ਕਿ ਗਾਹਾਂ ਆਪਾਂ ਨੂੰ ਕੁਮਾਰਾ ਮੁੰਡਾ ਮਿਲ ਜੂਗਾ ਵੀ ਉੱਥੇ ਵਿਆਹ ਦਾਂਗੇ।
ਹਮ। ਨਾਲ ਮੰਮੀ ਇਹੋ ਜਿਹੀ ਅਭਾਗੀ ਆ, ਪਹਿਲਾਂ ਮਾਂ ਧੋਖਾ ਗਈ, ਫਿਰ ਜਦੋਂ ਜਿੱਥੇ ਵਿਆਹ ਹੋ ਗਿਆ ਉੱਥੇ ਘਰ ਵਾਲਾ ਮੁੱਕ ਗਿਆ, ਹੁਣ ਜਿੱਥੇ ਤੀਜੇ ਥਾਂ ਜਾਊਗੀ ਉੱਥੇ ਕਿਹੜਾ ਫਿਰ ਨਾ ਕਿਸੇ ਨੂੰ ਲੈ ਕੇ ਬੈਠੂਗੀ
ਨਹੀਂ ਉੱਥੇ ਵੀ ਲੈ ਕੇ ਬੈਠੂ ਆਪ ਨੂੰ ਫੇਰ ਇੱਥੇ ਹੀ ਨਿੱਜੂਗੀ ਇੱਥੇ ਹੀ।
ਇੱਥੇ ਹੀ। ਹਾਂ, ਨਾਲੇ ਪਹਿਲਾਂ ਪਹਿਲਾਂ ਵਿਆਹ ਤੇ ਇੰਨਾ ਖਰਚਾ ਕੀਤਾ, ਹੁਣ ਦੁਬਾਰੇ ਫੇਰ ਵਿਆਹ ਤੇ ਖਰਚਾ ਕਰਾਂਗੇ, ਜਿਹੜੇ ਚਾਰ ਪੈਸੇ ਇਹਦੇ ਤਨਖਾਹ 'ਚ ਜੋੜਿਆ ਉਹ ਮੁੜ ਕੇ ਤੇ ਵਿਆਹ ਤੇ ਲਾਉਣੇ ਪੈ ਜਾਣਗੇ, ਫਿਰ ਆਪਾਂ ਨੂੰ ਕੀ ਬਚਿਆ?
ਸਾਰੀ ਉਮਰ ਮੈਨੂੰ ਹੀ ਰੋਡਾ ਲੱਗੀ ਹੋਈ ਐ। ਹਾਂ, ਨਹੀਂ ਉਹ ਤਾਂ ਜਿਹੜਾ ਖਰਚ ਕਰੂਗਾ ਕਰੂਗਾ ਉਹਦੀ ਕਮਾਈ ਵਾਲਾ, ਉੱਥੋਂ ਤਾਂ ਹੀ ਨਹੀਂ ਪਤਾ ਲਾਡੀ ਕਹੇ ਜਿਹੀਆਂ ਕਹੇ ਜਿਹੀਆਂ ਚੀਜ਼ਾਂ ਦਊ ਉਹਨੂੰ ਬਣਵਾ ਕੇ।
ਨਹੀਂ ਨਹੀਂ ਮੰਮੀ ਤੂੰ ਰਹਿਣ ਦੇ, ਤੂੰ ਨਾ ਆਪਾਂ ਨੀ ਇਹਦਾ ਵਿਆਹ ਵੂ ਕਰਦੇ।
ਹਾਂ,
ਮੇਰੀ ਗੱਲ ਸੁਣ, ਆਪਾਂ ਨੂੰ ਫ੍ਰੀ ਚ 40 45 ਹਜ਼ਾਰ ਰੁਪਇਆ ਘਰੇ ਬੈਠਿਆਂ ਨੂੰ ਵਿਹਲਿਆਂ ਨੂੰ ਆਈ ਜਾਂਦਾ, ਬਾਕੀ ਵਿੱਚ ਆਪਣਾ ਕੰਮ ਹੋਈ ਜਾਂਦਾ, ਆਪਾਂ ਨੂੰ ਕੀ ਮਾੜਾ? ਫ੍ਰੀ ਦੀ ਨੌਕਰਾਣੀ ਮਿਲੀ ਹੋਈ ਆ, ਫ੍ਰੀ ਦੀ ਨੌਕਰਾਣੀ, ਨਾਲੇ ਆਪਾਂ ਨੂੰ ਤਨਖਾਹੀ ਬੰਦਾ ਮਿਲਿਆ ਹੋਇਆ।
ਨਹੀਂ ਉਹੀ ਤਾਂ ਗੱਲ ਆ, ਹੁਣ ਲਾਡੀ ਦੇ ਦਿਮਾਗ 'ਚ ਕੌਣ ਪਾਲੇ, ਮਾੜਾ ਮੋਟਾ ਤੂੰ ਵੀ ਸਮਝਾ ਲਿਆ ਕਰ ਉਹਨੂੰ।
ਹਾਂ, ਤੇਰਾ ਪੁੱਤ ਸੁਣਦਾ ਮੇਰੀ? ਹਾਂ।
ਨਹੀਂ ਮੇਰੀ ਗੱਲ ਸੁਣ, ਤੀਵੀਂ ਕੀ ਨਹੀਂ ਕਰਾ ਸਕਦੀ ਬੰਦੇ ਤੋਂ ਹੈ? ਚੱਲ ਮੇਰੀ ਤਾਂ ਜਿਹੇ ਜੀ ਸੁਣਦਾ ਭਾਈ ਸੁਣਦਾਗਾ, ਹੁਣ ਤੂੰ ਤਾਂ ਕਹਿ ਸਕਦੀ ਆ ਕੁਛ ਉਹਨੂੰ।
ਹੁਣ ਤੇਰੇ ਸਾਹਮਣੇ ਆ। ਅੱਛਾ ਤੂੰ ਐ ਹੁਣ ਤੇਰੇ ਸਾਹਮਣੇ, ਤੇਰੇ ਕੋਲ ਤਾਂ ਗੱਲ ਕਰਤੀ, ਮੇਰੇ ਕੋਲ ਗੱਲ ਕੀਤੀ ਉਹਨੇ? ਮੈਨੂੰ ਪੁੱਛਿਆ? ਉਹ ਵੀ ਤੈਨੂੰ ਕਿਹਾ ਵੀ ਤੂੰ ਪੁੱਛ ਲੈ। ਹੁਣ ਜੇ ਮੇਰੇ ਕੋਲ ਕੋਈ ਗੱਲਬਾਤ ਆਪ ਕਰੂਗਾ ਫੇਰ ਹੀ ਉਹਨੂੰ ਕਹੂੰਗੀ ਵੀ ਨਹੀਂ ਹੋ ਸਕਦਾ।
ਹਾਂ ਇਹ ਤਾਂ ਤੇਰੀ ਗੱਲ ਖੈਰ ਠੀਕ ਹੈ।
ਹਾਂ।
ਮੇਰੀ ਗੱਲ ਸੁਣ, ਮੈਂ ਤਾਂ ਸਾਫ਼ ਉਹਦੇ ਮੂੰਹ ਤੇ ਨਾ ਕਰਤੀ, ਮੈਂ ਕਿਹਾ ਭਾਈ ਦੇਖ ਮੈਨੂੰ ਤਾਂ ਇਹ ਗੱਲ ਲਾਡੀ ਤੇਰੀ ਚੰਗੀ ਨਹੀਂ ਲੱਗਦੀ ਵੀ ਉਹਦਾ ਦੁਬਾਰੇ ਆਪਾਂ ਕਿਤੇ ਵਿਆਹ ਕਰੀਏ, ਨਾ ਜਾਣੇ ਮਹਾ ਮੂਹਰੇ ਕਹੇ ਜਾ ਮਿਲ ਚ ਹੈ, ਮਨ ਕਰੇ ਨੌਕਰੀ ਇਹ ਲੱਗੀ ਹੋਈ ਆ ਕਿ ਮਨ ਕਰੇ ਵਾਲਾ ਇਹ ਸੋਚੂਗਾ ਵੀ ਨਿੱਤ ਮਹੀਨੇ ਬਾਅਦ ਕਮਾਈ ਘਰੇ ਲੈ ਕੇ ਆਇਆ ਕਰੂਗੀ।
ਹੂੰ। ਹੂੰ। ਮੈਂ ਤਾਂ ਮੰਮੀ, ਹਾਂ ਹਾਂ, ਹੁਣ ਜੇ ਮੇਰੇ ਕੋਲ ਗੱਲ ਕੀਤੀ ਵੀ, ਜਾਂ ਮੈਂ ਹੀ ਕਹਿ ਦੂੰ ਮੰਮੀ ਨੇ ਗੱਲ ਕੀਤੀ ਸੀ ਮੇਰੇ ਕੋਲ ਵੀ ਕਹਿੰਦੀ ਹਰਪ੍ਰੀਤ ਦਾ ਰਿਸ਼ਤਾ ਕਰਨਾ, ਮੈਂ ਉਹਨੂੰ ਪਿਆਰ ਨਾਲ ਸਮਝਾਉਂਗੀ ਵੀ ਲਾਡੀ ਇਹ ਗੱਲ ਨਹੀਂ ਹੁੰਦੀ ਹਨਾ, ਵੀ ਆਪਾਂ ਕੱਲ ਨੂੰ ਕਿਤੇ ਹੋਰ ਥਾਂ ਵਿਆਹੁਣੇ ਆ, ਉਹੋ ਜਿਹੀ ਗੱਲ ਨਹੀਂ ਬਣਦੀ ਹੁੰਦੀ, ਕੁੜੀ ਦੀ ਜ਼ਿੰਦਗੀ ਬਰਬਾਦ ਹੋ ਜੂਗੀ।
ਹਾਂ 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 ਉਹੀ ਤਾਂ ਗੱਲ ਹੈ।
ਪਿਆਰ ਨਾਲ ਜਦੋਂ ਤਾਂ ਐਂ ਕਹਤਾ ਨਾ ਵੀ ਅਸੀਂ ਨੀ ਕਰਦੇ, ਅਸੀਂ ਨੀ ਕਰਨ ਦਿੰਦੀਆਂ, ਫੇਰ ਨੀ ਉਹਨੇ ਮੰਨਣਾ।
ਫਿਰ ਤਾਂ ਪੁੱਠਾ ਚੱਲੂ, ਫਿਰ ਤਾਂ ਪੁੱਠਾ ਚੱਲੂ, ਸੌਂਕਾਂ ਦੀ ਕਹੂਗਾ ਵੀ ਮੈਂ ਦੇਖ, ਮੈਨੂੰ ਕਹਿੰਦਾ ਮਾਂ ਹੌਲੀ ਹੌਲੀ ਦੇਖ ਪੰਜੇ ਉਂਗਲ ਇੱਕ ਸਾਰ ਨਹੀਂ ਹੁੰਦੀਆਂ।
ਹਾਂ।
ਮੈਂ ਲੈ ਉਹੀ ਗੱਲ ਪੁੱਤ, ਤੂੰ ਮੇਰਾ ਜੰਮਿਆ ਮੈਨੂੰ ਸਿਖਾਉਣਾਗਾ ਵੀ ਪੰਜੇ ਉਂਗਲ ਇੱਕ ਸਾਰ ਨਹੀਂ ਹੁੰਦੀਆਂ, ਪਤਾ ਮੈਨੂੰ ਵੀ ਸਾਰਾ।
ਹੂੰ।
ਉਹੀ ਗੱਲ ਹੁਣ ਪੁੱਤ ਫਿਰ ਹੁਣ ਵਿਆਹ ਕੇ ਉਹਨੂੰ ਆਪਣੇ ਪੱਲੇ ਕੀ ਰਹੂਗਾ ਹੈ?
ਉਹੀ ਤਾਂ ਗੱਲ ਆ। ਨਹੀਂ ਨਹੀਂ ਮੰਮੀ, ਇਹ ਪੱਕਾ ਕੋਈ ਲੂਤੀਆਂ ਲਾਉਂਦਾ ਮੈਨੂੰ ਲਾਡੀ ਨੂੰ।
ਤੇ ਚੰਗੀ ਤਾਂ ਚੜੇ ਮਹੀਨੇ ਤਨਖਾਹ ਆਉਂਦੀ ਹੈਗੀ ਹੈ। ਚੰਗਾ ਲੁੱਤੀਆਂ ਲੁੱਤੀਆਂ ਕੌਣ ਲਾਉਂਦਾ ਹੋਇਆ ਕੁੜੇ?
ਉਹ ਆਪਣੇ ਆਂਢਣਾ ਗੁਆਂਢਣਾ ਘੱਟ ਨੇ ਆ, ਚਾਚੀਆਂ ਤਾਈਆਂ, ਇਹਨਾਂ ਨੂੰ ਆਇਆ ਵੀ ਇਹਨਾਂ ਦੇ ਘਰੇ ਤਨਖਾਹ ਆਉਂਦੀ ਆ।
ਨਹੀਂ ਉਹ ਤਾਂ ਪਹਿਲੇ ਦਿਨ ਤੋਂ ਲੱਗਦੀਆਂ ਨੇ ਆਪਣੇ ਘਰ ਤੇ, ਪਹਿਲੇ ਦਿਨ ਤੋਂ ਲੱਗਦੀਆਂ ਨੇਗੀਆਂ। ਸਿਖਿਆ ਸਿਖਿਆ ਕੇ ਨਾ ਉਹ ਪਹਿਲਾਂ ਇਹ ਪੜ੍ਹਾਈ ਲਿਖਾਈ ਦੇਖ ਲੈ ਕਿੰਨਾ ਕੁਛ ਆ ਮੈਨੂੰ ਪਿੱਪਲ ਲਾ ਰੱਖੀ ਹੈਗੀ ਹੈ। ਹੁਣ ਜਿੱਦੇ ਦੀ ਉਰੇ ਆਈ ਆ, ਹੁਣ ਚੱਲ ਮੈਨੂੰ ਆਏ ਹੋ ਗਿਆ ਵੀ ਚੱਲ ਚੜੇ ਮਹੀਨੇ ਤਨਖਾਹ ਆਉਂਦੀ ਹੈ, ਤੇ ਉੱਤੋਂ ਆ ਹੁਣ ਲਾਡੀ ਦੇ ਦੇਖ ਲੈ, ਇਹਨੂੰ ਪਤਾ ਨੀ ਕੀ ਬੌਲ ਚੜਿਆ ਪਿਆ ਗੱਲ, ਅੱਖ ਛੇਤੀ ਇਹ ਤਾਂ ਵਿਆਹ ਕਰਦੀ ਏ ਪਰਾਂ ਹੈ।
ਹੋਰ ਕੀ ਆ ਮੰਮੀ, ਨਹੀਂ ਮੈਂ ਤਾਂ ਹੀ ਕਰੂੰਗੀ, ਮੈਂ ਕਰੂੰਗੀ ਇਹਨਾਂ ਨਾਲ ਗੱਲ, ਐ ਪੂਰੇ ਪਿਆਰ ਨਾਲ ਗੱਲ ਕਹੂੰਗੀ ਵੀ ਨਹੀਂ, ਇਹ ਚ ਮੈਂ ਐ ਕਹੂੰਗੀ ਨਾ ਹਰਪ੍ਰੀਤ ਦਾ ਨੁਕਸਾਨ ਆ, ਜੇ ਆਪਾਂ ਕਹਾਂਗੇ ਨਾ ਆਪਾਂ ਹਰਪ੍ਰੀਤ ਦੀ ਥੋੜੀ ਹਮਦਰਦੀ ਕਰਾਂਗੇ ਫੇਰ ਆਪਣੀ ਗੱਲ ਮੰਨੂਗਾ ਇਹ।
ਹਾਂ ਹਾਂ ਤੂੰ ਹਰਪ੍ਰੀਤ ਦੇ ਪੱਖ ਦੀ ਗੱਲ ਕਰੀ ਕਿ ਮੈਂ ਤਾਂ ਹਰਪ੍ਰੀਤ ਦੇ ਫਾਇਦੇ ਨੂੰ ਗੱਲ ਕਹਿਣੀ ਹੈਗੀ ਸਾਰੀ।
ਹਾਂ, ਉਹ ਛੱਡ ਤੂੰ, ਮੈਂ ਕਰਦੀ ਹਰਪ੍ਰੀਤ ਨਾਲ ਗੱਲ, ਮੈਂ ਉਹਨੂੰ ਕਹਿਨੀ ਉਹਨੂੰ ਵੀ ਭਾਈ ਜੇ ਲਾਡੀ ਨੇ ਤੇਰੇ ਕੋਲ ਵਿਆਹ ਦੀ ਗੱਲ ਕੀਤੀ ਤੂੰ ਜਵਾਬ ਦੇਣਾ ਅੱਗੋਂ।
ਨਹੀਂ ਹਾਂ ਨਹੀਂ ਨਹੀਂ ਮੇਰੀ ਗੱਲ ਸੁਣ, ਲਾਡੀ ਦਾ ਤਾਂ ਨਾਂ ਨਾ ਲਈ ਉਹਦੇ ਕੋਲੇ ਵੀ ਜੇ ਲਾਡੀ ਨੇ ਤੈਨੂੰ ਵਿਆਹ ਨੂੰ ਕਿਹਾ, ਤੂੰ ਉਹਨਾਂ ਨੂੰ ਗੱਲੀ ਬਾਤੀ ਇਹੋ ਜਿਹਾ ਉਹਦੇ ਦਿਮਾਗ ਦੇ ਵਿੱਚ ਬਸ ਜ਼ਹਿਰ ਭਰਦੀ ਵਿਆਹ ਲਈ ਤਾਂ ਵੀ ਵਿਆਹ ਨੂੰ ਤਾਂ ਤੀਹੋ ਕਾਲ ਉਹ ਮੰਨੀ ਨਾ।
ਹਾਂ, ਮੰਨੀ ਨਾ। ਹਾਂ, ਐਂ ਕਰਾਂਗੇ, ਬਸ ਆਉਣ ਵਾਲੀ ਆ, ਆਉਣ ਸਾਰ ਪਹਿਲਾਂ ਤਾਂ ਕੰਨ 'ਚ ਇਹੀ ਗੱਲਾਂ ਭਰਨੀਆਂ ਨੇ ਵੀ ਲਾਡੀ ਤੋਂ ਪਹਿਲਾਂ ਪਹਿਲਾਂ ਆਪਾਂ ਦੇ ਕੰਨ 'ਚ ਗੱਲਾਂ ਭਰ ਦਈਏ।
ਹਾਂ ਐਂ ਕਰ। ਹਾਂ ਵੀ ਜਦੋਂ ਲਾਡੀ ਵਿਆਹ ਨੂੰ ਕਹੇ ਉਹਨੂੰ ਤੇ ਉਹ ਪੱਟ ਦੇ ਨੇ ਜਵਾਬ ਇਹ ਕਰਦੇ ਹੈ।
ਜਵਾਬ ਦੇ, ਆਪਣਾ ਕੰਮ ਸੌਖਾ ਹੈ।
ਹਾਂ ਆਪਣਾ ਕੰਮ ਸੌਖਾ, ਨਾਲੇ ਆਪਣੇ ਤੇ ਗੱਲ ਨਹੀਂ ਆਊਗੀ।
ਗੱਲ ਨਹੀਂ ਆਉਣਾ, ਦਿਮਾਗ ਮੰਨਦੀ ਆ।
ਹਾਂ, ਆਈ ਠੀਕ ਹੈ, ਮੰਨਦੀ ਆ ਉਹੀ ਗੱਲ, ਫਿਰ ਨੂੰਹ ਕਿਹਦੀ ਆ ਹੈਂ।
ਹਾਂ, ਇਹ ਤਾਂ ਹੈ।
ਤੇ
ਚਲੋ ਨਾ ਵਧੀਆ ਕਰੜੀ ਜਿਹੀ ਚਾਹ ਬਣਾ ਕੇ ਲੈ, ਚਾਹ ਪੀਂਦੇ ਆ, ਨਾਲੇ ਉਦੋਂ ਨੂੰ ਆ ਜੂਗੀ, ਉਦੋਂ ਮੇਰਾ ਦਿਮਾਗ ਖੁੱਲ ਜੂਗਾ ਚਾਹ ਪੀ ਕੇ, ਫਿਰ ਕਰ ਉਹਦੇ ਨਾਲ ਗੱਲਾਂ।
ਹਾਂ, ਤੇ ਵਧੀਆ ਵਧੀਆ ਗੱਲਾਂ ਸੋਚ ਕੇ ਨਾ ਬਸ ਉਹਦੇ ਦਿਮਾਗ 'ਚ ਐਂ ਭਰਦੇ ਨਿਚੋੜਦੇ ਨਿੰਬੂ ਵਾਂਗੂ ਸਾਰੀਆਂ ਗੱਲਾਂ।
ਫਿੱਟ ਕਰ ਦੂੰ, ਫਿੱਟ ਕਰ ਦੂੰ ਵੀ ਜਵਾਬ ਦੇਵੇ ਵਿਆਹ ਨੂੰ।
ਹਾਂ ਵਾ ਠੀਕ ਆ, ਬਸ ਜਵਾਬ ਏ, ਆਪਾਂ ਤਾਂ ਜਵਾਬ ਚਾਹੀਦਾ ਪੁੱਤ।
ਬਸ ਠੀਕ ਹੈ।
ਹਾਂ, ਤੂੰ ਬਣਾ ਲਿਆ ਕੇਰਾ ਚਾਹ ਦੀ ਘੁੱਟ ਪੀਏ ਆਪਾਂ ਦੋ ਜਾਣੀਆਂ ਬਹਿ ਕੇ, ਫਿਰ ਲਿਆਉਣੇ ਉਹਦੀ ਅਕਲ ਟਿਕਾਣੇ ਹਰਪ੍ਰੀਤ ਦੀ ਤਾਂ। ਕਰਾਉਣੀ ਆ ਇਹਨੂੰ ਵਿਆਹ ਮੈਂ। ਹੁਣ ਮਸਾਂ ਤਾਂ ਕਮਾਈ ਆਉਣ ਲੱਗੀ ਹੈਗੀ, ਹੁਣ ਆਏ ਥੋੜੇ ਥੋੜੇ ਖੜਕੜੇ ਹੱਥੋਂ ਜਾਣ ਦਿੰਨੀ ਆ ਮੈਂ।
ਹਰਪ੍ਰੀਤ, ਬਹਿ ਜਾ।
ਹਾਂਜੀ ਭਾਬੀ। ਹਾਂਜੀ।
ਹੋਰ
ਬਸ ਠੀਕ।
ਕਿਵੇਂ ਲੰਘਿਆ ਦਿਨ ਅੱਜ?
ਵਧੀਆ ਲੰਘਿਆ।
ਅੱਛਾ, ਅੱਜ ਬੱਸ ਤੇ ਆਈ ਹੈ ਕਿ ਕੋਈ ਛੱਡਣ ਆਇਆ?
ਨਹੀਂ ਨਹੀਂ ਭਾਬੀ, ਬੱਸ ਤੇ ਆਈ ਆ।
ਅੱਛਾ, ਅੱਜ ਹੜਤਾਲ ਨਹੀਂ ਹੈਗੀ ਸੀ ਬੱਸਾਂ ਦੀ?
ਨਹੀਂ, ਉਦਣ ਹੀ ਸੀਗੀ ਹੜਤਾਲ ਤਾਂ।
ਅੱਛਾ, ਚੱਲ ਕੋਈ ਨਾ, ਫਿਰ ਕੀ ਹੁੰਦਾ, ਮੰਮੀ ਤਾਂ ਉਹੀ ਬੋਲਦੀ ਰਹਿੰਦੀ ਆ। ਹੁਣ ਆਪਣੇ ਐਵੇਂ ਕਾਲਜ ਫਰੈਂਡ ਕਿੰਨੇ ਹੁੰਦੇ ਆ, ਹੁਣ ਉੱਥੇ ਤੂੰ ਕੰਮ ਕਰਦੀ ਆ, ਉੱਥੇ ਵੀ ਤਾਂ ਆਪਣੇ ਦੋਸਤ ਬਣ ਹੀ ਜਾਂਦੇ, ਜੇ ਆਪਾਂ ਨੂੰ ਕੋਈ ਛੱਡ ਵੀ ਜਾਂਦਾ ਕਿੱਡੀ ਕੁ ਗੱਲ ਆ। ਉਹ ਬੁੜੀਆਂ ਦੀ ਸੋਚ ਉਹੀ, ਫਿਰ ਆਪਾਂ ਕਹਿ ਦਿੰਦੇ ਗਿੱਚੀ ਪਿੱਛੇ ਐ ਗਲਤ ਸੋਚਦੀਆਂ ਨੇ। ਚੱਲ ਕੋਈ ਨਾ, ਮੈਂ ਤਾਂ ਪੜ੍ਹੀ ਲਿਖੀ, ਹੁਣ ਮੈਨੂੰ ਤਾਂ ਪਤਾ ਹੀ ਆ। ਚੱਲ ਕੁਛ ਨਹੀਂ ਹੁੰਦਾਗਾ, ਜੇ ਕਈ ਵਾਰ ਬੱਸ ਲੰਘ ਵੀ ਜਾਇਆ ਕਰੇ ਨਾ, ਕੁਛ ਨਹੀਂ ਹੁੰਦਾ, ਫਿਰ ਕੀ ਹੁੰਦਾ ਜੇ ਕੋਈ ਛੱਡ ਜੂਗਾ ਤਾਂ।
ਹਾਂਜੀ ਭਾਬੀ। ਮੈਂ ਤਾਂ ਨਾ ਭਾਬੀ, ਮੈਂ ਨਾ ਉਦਣ ਵੀ ਆਉਂਦੀ ਨਹੀਂ ਸੀ, ਉਹ ਤਾਂ ਬਾਹਲਾ ਕਹਿਣ ਲੱਗ ਗਿਆ, ਕਹਿੰਦਾ ਮੈਂ ਜਾਣਦਾ ਆਕਾਸ਼ ਨੂੰ, ਵੀਰੇ ਦਾ ਨਾਮ ਲੈ, ਤਾਂ ਆ ਗਈ ਮੈਂ।
ਹੂੰ, ਅੱਛਾ, ਚੱਲ ਕੋਈ ਨਾ। ਹੁਣ ਤੂੰ ਮੈਨੂੰ ਐਂ ਦੱਸ, ਤੈਨੂੰ ਉੱਥੇ ਕੋਈ ਹਸਪੀਟਲ ਤਕਲੀਫ ਤਾਂ ਨਹੀਂ ਹੈਗੀ?
ਨਹੀਂ ਭਾਬੀ, ਕਿਉਂ, ਕੀ ਹੋਇਆ?
ਉਹ ਨਹੀਂ ਨਹੀਂ, ਮੈਂ ਕਿਹਾ ਚੱਲ ਫਿਰ ਵੀ ਪੁੱਛਣ ਦਾ ਫਰਜ਼ ਤਾਂ ਸਾਡਾ ਬਣਦਾ ਹੀ ਆ, ਮੈਂ ਤੈਨੂੰ ਕਦੇ ਪੁੱਛਿਆ ਹੀ ਨਹੀਂ ਹੈਗਾ। ਉਹ ਤੇਰੀ ਨੌਕਰੀ ਵਧੀਆ ਚੱਲਦੀ ਆ?
ਹਾਂਜੀ ਭਾਬੀ, ਵਧੀਆ ਚੱਲੀ ਜਾਂਦੀ ਆ।
ਅੱਛਾ, ਤੇਰਾ ਮਨ ਲੱਗ ਜਾਂਦਾ ਉੱਥੇ ਜਾ ਕੇ?
ਹਾਂਜੀ, ਸਾਰਾ ਸਟਾਫ ਬਹੁਤ ਵਧੀਆ।
ਅੱਛਾ, ਚਾਹ ਪੀਏਂਗੀ?
ਨਹੀਂ ਭਾਬੀ, ਤੁਸੀਂ ਪੀਓ ਚਾਹ।
ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਬੋਲੋ।
ਜੇ ਤੂੰ ਗੁੱਸਾ ਕਰੇਂਗੀ ਫਿਰ ਤਾਂ ਨਹੀਂ ਮੈਂ ਕਹਿੰਦੀ ਹੈਗੀ, ਤੂੰ ਮੈਨੂੰ ਪਹਿਲਾਂ ਹੀ ਦੱਸ ਦੇ। ਹਾਂ ਭਾਈ, ਜੇ ਗੁੱਸਾ ਨਾ ਕਰੇਂਗੀ, ਆਪ ਦੀ ਸਮਝਦੀ ਆ, ਹਾਂ ਫਿਰ ਕਹਿ ਦੇਣੀ ਆ।
ਲੈ ਭਾਬੀ, ਗੁੱਸਾ ਕਾਹਤੋਂ ਕਰਨਾ ਤੁਹਾਡਾ, ਦੱਸੋ।
ਮੈਂ ਇਹ ਕਹਿੰਦੀ ਸੀ ਵੀ ਤੇਰਾ ਵਿਆਹ ਨੂੰ ਲੈ ਕੇ ਕੀ ਵਿਚਾਰ ਆ? ਵੀ ਕੱਲ ਨੂੰ ਵੀ ਹੁਣ ਚੱਲ ਜ਼ਿੰਦਗੀ 'ਚ ਬੰਦੇ ਨੇ ਅੱਗੇ ਤਾਂ ਵਧਣਾ ਹੀ ਹੁੰਦਾ ਨਾ, ਅੱਜ ਨਹੀਂ ਤਾਂ ਕੱਲ, ਵੀ ਤੂੰ ਕੀ ਸੋਚਦੀ ਆ ਵਿਆਹ ਨੂੰ ਲੈ ਕੇ?
ਭਾਬੀ, ਕੀ ਗੱਲਾਂ ਕਰੀ ਜਾਂਦੇ ਹੋ? ਮੈਂ ਤਾਂ ਹਜੇ ਪਹਿਲਾਂ ਵਾਲੀਆਂ ਗੱਲਾਂ ਹੀ ਨਹੀਂ ਭੁੱਲੀ ਆਪਦੀਆਂ।
ਚੱਲ ਅੱਜ ਨਹੀਂ ਭੁੱਲੀ, ਕੱਲ ਨਹੀਂ ਭੁੱਲੀ, ਮਹੀਨੇ ਨੂੰ, 2 ਮਹੀਨਿਆਂ ਨੂੰ, ਸਾਲ ਨੂੰ, 2 ਸਾਲ ਨੂੰ ਭੁੱਲੇਂਗੀ ਤਾਂ ਸਹੀ ਨਾ। ਦੇਖ ਲੈ, ਭੁੱਲ ਤਾਂ ਸਾਰੇ ਹੀ ਜਾਂਦੇ ਹੁੰਦੇ ਆ ਹਨਾ। ਤੇ ਉਹ ਤੂੰ ਬਾਅਦ ਚ ਕਿਹਾ, ਕੀ ਸੋਚਿਆ ਵੀ ਵਿਆਹ ਕਰਾਏਂਗੀ?
ਭਾਬੀ, ਹਜੇ ਮੈਂ ਕੁਛ ਨਹੀਂ ਸੋਚਿਆ ਇਹਦੇ ਬਾਰੇ।
ਵਿਆਹ ਬਾਰੇ।
ਦੇਖ, ਮੈਂ ਤਾਂ ਐਂ ਕਹਿਨੀ ਆ, ਸੋਚੀ ਵੀ ਨਾ, ਕੋਈ ਫਾਇਦਾ ਨਹੀਂ। ਜਦੋਂ ਤੂੰ ਇੱਕ ਥਾਂ ਤੇ ਸੌਖੀ ਨਹੀਂ ਵਸੀ ਨਾ, ਤਾਂ ਦੂਜੇ ਥਾਂ ਤੇ ਵੀ ਸੌਖੀ ਨਹੀਂ ਵਸਦੀ। ਜਦੋਂ ਬੰਦੇ ਦੇ ਕਰਮਾਂ 'ਚ ਠੋਕਰਾਂ ਮਿਲਣ ਲੱਗ ਜਾਣ ਨਾ, ਤਾਂ ਸਾਰੀ ਉਮਰ ਠੋਕਰਾਂ ਹੀ ਮਿਲਦੀਆਂ, ਉਹਦੀ ਜ਼ਿੰਦਗੀ 'ਚ ਸੁੱਖ ਹੁੰਦਾ ਹੀ ਨਹੀਂ। ਦੇਖ, ਜੇ ਤੇਰੀ ਜ਼ਿੰਦਗੀ 'ਚ ਸੁੱਖ ਹੋਣਾ ਹੁੰਦਾ ਤਾਂ ਜਦੋਂ ਤੂੰ ਜੰਮੀ ਆ, ਤੈਨੂੰ ਉਦੋਂ ਦਾ ਹੀ ਸੁੱਖ ਮਿਲ ਜਾਂਦਾ, ਮਾਂ ਪਿਓ ਦਾ ਸੁੱਖ ਮਿਲਦਾ, ਨਾਨਕਿਆਂ ਦਾ, ਕੋਈ ਹੋਰ ਰਿਸ਼ਤੇਦਾਰੀਆਂ ਦਾ ਸੁੱਖ ਮਿਲਦਾ ਹੈ। ਜਾਂ ਫਿਰ ਚੱਲ ਅਗਲਾ ਕਹਿ ਦਿੰਦਾ ਕੁੜੀ ਪੇਕੇ ਨਹੀਂ ਸੌਖੇ, ਸਹੁਰੇ ਸੌਖੀ ਹੋ ਜਾਂਦੀ ਆ। ਹੁਣ ਤੂੰ ਗਾਂਹ ਸਹੁਰੇ ਗਈ ਲੈ, ਤੇਰੇ ਤਾਂ ਉੱਥੇ ਵੀ ਸਾਰੀ ਉਮਰ ਦਾ ਦੁੱਖ ਪੱਲੇ ਪੈ ਗਿਆ। ਇਹਦਾ ਮਤਲਬ ਤਾਂ ਇਹੀ ਹੈ ਨਾ ਵੀ ਤੇਰੀ ਜ਼ਿੰਦਗੀ 'ਚ ਸੁੱਖ ਹੈ ਹੀ ਨਹੀਂਗਾ।
ਸਹੀ ਕਿਹਾ ਭਾਬੀ, ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਕਾਹਨੂੰ ਮੇਰੇ ਨਾਲ ਆਹ ਕੁਛ ਹੁੰਦਾ, ਕਾਹਨੂੰ ਮੈਨੂੰ ਆਹ ਗੱਲਾਂ ਸੁਣਨੀਆਂ ਪੈਂਦੀਆਂ।
ਹਾਂ, ਤਾਂ ਹੀ ਕਹਿਨੀ ਆ ਵੀ ਅੱਗੇ ਵਾਸਤੇ ਵੀ ਤੈਨੂੰ ਗੱਲਾਂ ਨਾ ਸੁਣਨੀਆਂ ਪੈਣ ਨਾ। ਹੁਣ ਤਾਂ ਚੱਲ ਜਿਹੜੀਆਂ ਗੱਲਾਂ ਸੁਣਦੀਆਂ ਘਰਦਿਆਂ ਦੀਆਂ ਸੁਣਦੀਆਂ, ਬਾਅਦ ਚ ਲੋਕਾਂ ਦੀਆਂ ਗੱਲਾਂ ਵੀ ਸੁਣਿਆ ਕਰੇਂਗੀ। ਕਦੇ ਨਾ ਵਿਆਹ ਨੂੰ ਹਾਮੀ ਨਾ ਭਰੀ। ਜੇ ਵਿਆਹ ਕਰਾ ਲਿਆ ਨਾ, ਜ਼ਿੰਦਗੀ ਏਦੂ ਵੀ ਨਰਕ ਬਣ ਜੂਗੀ। ਅਗਲਾ ਨਾ ਛੱਡੀ ਨੂੰ ਹੋਈ ਨੂੰ ਅਪਣਾਉਂਦਾ ਨਹੀਂ।
ਭਾਬੀ, ਮੈਂ ਤਾਂ ਪਹਿਲੇ ਦੁੱਖਾਂ ਦੀ ਮਾਰੀ ਆ, ਮੈਂ ਹੋਰ ਨਹੀਂ ਗੱਲਾਂ ਕਰਾਉਣੀਆਂ ਲੋਕਾਂ ਤੋਂ, ਜਿਹੜੀਆਂ ਕਰਨੀਆਂ ਕਰ ਲਈਆਂ ਗੱਲਾਂ ਉਹਨਾਂ ਨੇ। ਮੈਂ ਨਹੀਂ ਵਿਆਹ ਕਰਾਉਣਾ।
ਲੈ, ਆਹ ਲੱਗਿਆ ਤੀਰ ਨਿਸ਼ਾਨੇ ਤੇ। ਹੁਣ ਨਾ ਇਹ ਸੁਪਨੇ 'ਚ ਪਈ ਵੀ ਐਂ ਕਿਹਾ ਕਰੂਗੀ, ਮੈਂ ਵਿਆਹ ਨਹੀਂ ਕਰਾਉਣਾ, ਮੈਂ ਵਿਆਹ ਨਹੀਂ ਕਰਾਉਣਾ। ਐਵੇਂ ਨਹੀਂ ਫਿਰ ਮਨਿੰਦਰ ਕੌਰ ਕਹਿੰਦੇ ਇੱਕ ਇੱਕ ਗੱਲ ਨਾ ਦਿਮਾਗ 'ਚ ਫਿੱਟ ਕਰਤੀ ਆ, ਹੁਣ ਇਹ ਦਿਮਾਗ 'ਚੋਂ ਨਿਕਲ ਨਹੀਂ ਸਕਦੀ। ਮੈਨੂੰ ਪਤਾ ਹੈ ਵੀ ਇਹ ਦੁਖੀ ਆ, ਤਾਂ ਇਹ ਦੁੱਖ ਦੀ ਰਗ ਤੇ ਰਗ ਹੱਥ ਧਰਿਆ ਮੈਂ ਵੀ ਵੀ ਇਹਨੂੰ ਦੁਖੀ ਨੂੰ ਹੋਰ ਦੁਖੀ ਕਰਾਂ। ਹੁਣ ਜੇ ਲਾਡੀ ਇਹਦੇ ਕੋਲ ਵਿਆਹ ਦੀ ਗੱਲ ਕਰੂਗਾ ਵੀ ਨਾ, ਤਾਂ ਇਹ ਨਹੀਂ ਮੈਂ ਹਾਮੀ ਭਰਨੀ।
ਝਾੜੂ ਪੋਚਾ ਤਾਂ ਹੋ ਗਿਆ, ਹੁਣ ਕੱਲੀ ਡਸਟਿੰਗ ਜੀ ਰਹਿ ਗਈ, ਇਹ ਵੀ।
ਹਰਪ੍ਰੀਤ, ਆ ਕੀ ਕਰੀ ਜਾਨੀ ਆ?
ਕੁਛ ਨਹੀਂ ਜੀ, ਆ ਡਸਟਿੰਗ ਜੀ ਕਰੀ ਨੇ, ਰੇਤਾ ਬਾਹਲਾ ਚੜਿਆ ਪਿਆ ਇਹਨਾਂ ਤੇ।
ਉਰੇ ਬਹਿ, ਤੈਨੂੰ ਗੱਲ ਦੱਸਾਂ।
ਕੀ?
ਆ ਕਿਤਾਬਾਂ ਲੈ ਕੇ ਆਇਆ ਸੀ ਤੇਰੇ ਵਾਸਤੇ।
ਕਿਤਾਬਾਂ?
ਹੂੰ।
ਮੈਂ ਤਾਂ ਮੰਗਵਾਈਆਂ ਨਹੀਂ ਤੁਹਾਡੇ ਤੋਂ। ਤੁਸੀਂ ਕਿਹਾ?
ਪੜ੍ਹ ਲਿਖ ਕੇ ਤੂੰ ਨਰਸ ਬਣਨਾ ਨਾ?
ਹਾਂ, ਉਹ ਤਾਂ ਮੈਂ ਬਣਨਾ ਜੀ।
ਫਿਰ ਤੂੰ ਪੜ੍ਹ ਲੈ, ਨਰਸ ਬਣ ਜਾ।
ਮੈਂ ਮੈਂ ਪੜ੍ਹ ਲਾਂ?
ਹਾਂ।
ਫਿਰ ਮੈਂ ਜੇ ਪੜ੍ਹਨ ਲੱਗੀ, ਘਰ ਦੇ ਕੰਮ ਕਾਰ ਕੌਣ ਵੇਖੂਗਾ?
ਘਰ ਦੇ ਕੰਮ ਕਾਰ ਆਪ ਹੀ ਹੁੰਦੇ ਰਹਿਣਗੇ।
ਲੈ, ਆਪੇ ਕਿਵੇਂ ਹੁੰਦੇ ਰਹਿਣਗੇ?
ਕੋਈ ਨਹੀਂ, ਉਹ ਮੈਂ ਦੇਖ ਲੂੰਗਾ। ਹਾਂ, ਕੋਈ ਨਹੀਂ ਕਰਦਾ।
ਮੇਰੇ ਹੁੰਦੇ ਤੁਸੀਂ ਕੰਮ ਕਰੋਗੇ ਹੈਂ?
ਨਹੀਂ, ਕੋਈ ਨਹੀਂ।
ਠੀਕ ਹੈ ਜੀ। ਫਿਰ ਪਤਾ ਯਾਰ, ਮੈਂ ਇਹ ਕਹਿੰਦੀ ਸੀਗੀ, ਫਿਰ ਐਵੇਂ ਘਰ ਦੇ ਨਾ ਬੋਲਣ ਵੀ ਇਹ ਪੜ੍ਹਨ ਲੱਗ ਗਈ ਵਿਆਹ ਤੋਂ ਬਾਅਦ ਵੀ।
ਘਰ ਦੇ ਕੰਮ ਪਹਿਲਾਂ ਵੀ ਹੁੰਦੇ ਹੀ ਸੀ ਤੇ ਜਦੋਂ ਤੂੰ ਹੈ ਨਹੀਂ ਸੀ, ਤੇ ਹੁਣ ਵੀ ਹੋ ਜਾਣਗੇ।
ਕੰਮ ਕਾਰ ਤਾਂ ਹੋ ਜਾਣਗੇ, ਚਲ ਕੰਮ ਕਾਰ ਤਾਂ ਮੈਂ ਛੇਤੀ ਕਰ ਦਿਆ ਕਰੂੰਗੀ, ਫਿਰ ਐਡਮਿਸ਼ਨ ਵੀ ਲੈਣੀ ਪਊਗੀ ਕਾਲਜ 'ਚ।
ਉਹ ਕੋਈ ਨਹੀਂ, ਮੈਂ ਕਰ ਦੂੰਗਾ।
ਹੈਂ?
ਹਾਂ, ਕੋਈ ਨਹੀਂ ਕਰਾ।
ਕਦੋਂ ਕਰਵਾ ਕੇ ਆਈਏ ਫਿਰ ਐਡਮਿਸ਼ਨ?
ਆਪਾਂ ਕੱਲ ਨੂੰ ਵਗ ਚੱਲਦੇ ਹਾਂ।
ਪੱਕਾ?
ਹਾਂ, ਪੱਕਾ।
ਫਿਰ ਤੁਸੀਂ ਘਰੇ ਗੱਲ ਕਰ ਲਿਓ।
ਹਾਂ, ਘਰੇ ਕਰ ਦੂੰਗਾ ਗੱਲ।
ਮੰਮੀ ਮੰਨ ਤਾਂ ਜਾਣਗੇ?
ਮੰਮੀ ਦਾ ਕੀ ਹੈ, ਮੈਂ ਹੈਗਾ ਬਸ, ਮੈਂ ਕਹਿ ਕਹਿ ਦੂੰਗਾ, ਕੋਈ ਨਹੀਂ ਮੰਨਦਾ।
ਮੈਂ ਤੁਹਾਨੂੰ ਇਹ ਕਹਿੰਦੀ ਸੀ, ਮੰਮੀ ਹੁਣ ਤਾਂ ਗਈ ਹੋਈ ਆ ਮਾਸੀ ਕੋਲ, ਤੇ ਜੇ ਆਪਾਂ ਕੱਲ ਐਡਮਿਸ਼ਨ ਕਰਾਏ, ਮੰਮੀ ਕੱਲ ਤਾਂ ਨਹੀਂ ਆਉਂਦੀ ਹਜੇ ਤਾਂ।
ਠੀਕ ਹੈ।
ਮੰਮੀ ਕਹਿੰਦੀ ਸੀ ਮੈਨੂੰ ਤਾਂ ਦਿਨ ਲੱਗਣਗੇ ਉਹਨਾਂ ਕੋਲ, ਤੇ ਜੇ ਆਪਾਂ ਬਿਨਾਂ ਪੁੱਛੇ ਉਹਨਾਂ ਤੋਂ ਐਡਮਿਸ਼ਨ ਕਰਾ ਲਿਆ, ਮੁੜ ਕੇ ਘਰ 'ਚ ਕਲੇਸ਼ ਨਾ ਹੋ ਜੇ ਆਪਣੇ।
ਨਹੀਂ ਹੁੰਦਾ ਕੋਈ ਨਹੀਂ, ਮੈਂ ਸਾਂਭ ਲੂੰਗਾ ਆਪੇ। ਤੂੰ ਨਰਸ ਬਣਨਾ ਨਾ, ਤੂੰ ਨਰਸ ਬਣ ਜਾ। ਤੇਰੇ ਸ਼ੌਂਕ ਮੈਂ ਪੂਰੇ ਕਰੂੰਗਾ। ਉੱਥੇ ਤਾਂ ਨਹੀਂ ਹੋਏ ਤੇਰੇ ਸ਼ੌਂਕ ਪੂਰੇ, ਮੈਂ ਕਰੂੰਗਾ।
ਸੱਚੀ? ਹਾਂਜੀ, ਮੈਂ ਇਹ ਕਹਿੰਦੀ ਹਾਂ, ਆਪਾਂ ਫਿਰ ਕੱਲ ਹੀ ਚੱਲਾਂਗੇ ਐਡਮਿਸ਼ਨ ਕਰਾਉਣ। ਮੈਂ ਸਾਰੇ ਡਾਕੂਮੈਂਟ ਕੱਢ ਕੇ ਰੱਖਦੀ ਹਾਂ।
ਹਾਂ ਹਾਂ ਹਾਂ, ਕੱਢ ਲੈ ਡਾਕੂਮੈਂਟ, ਕੱਢ ਲੈ।
ਠੀਕ ਹੈ ਜੀ।
ਹਾਂ, ਕੋਈ ਨੀ।
ਹਾਂਜੀ, ਤੇ ਪਾਣੀ ਲਿਆ ਕੇ ਦੇਵਾਂ ਤੁਹਾਡੇ ਵਾਸਤੇ?
ਹਾਂ ਹਾਂ। ਮੈਂ ਨਾ ਨਾ, ਮੈਂ ਕੰਮ ਜਿਹਾ ਜਾ ਕੇ ਆਉਂਦਾ ਸੀ। ਪਾਣੀ ਕੋਈ ਨਹੀਂ, ਆ ਕੇ ਪੀ।
ਲਓ, ਹੁਣ ਤਾਂ ਬਾਹਰੋਂ ਆਏ ਹੋ ਤੁਸੀਂ।
ਪਾਣੀ ਮੈਂ ਪੀ ਲੈਣਾ ਚੱਕ ਕੇ ਆਪ। ਚੱਲ ਕੋਈ ਨਹੀਂ, ਪਾਣੀ ਪੀ ਲੈਣਾ।
ਉਹ ਤਾਂ ਪੀ ਲਓਗੇ। ਕਿੱਥੇ ਚੱਲੇ ਹੁਣ?
ਹਾਂ, ਮੈਂ ਕੰਮ ਜਾ ਕੇ ਆਉਂਦਾ ਸੀ ਯਾਰਾਂ ਬੇਲੀਆਂ ਕੋਲ।
ਚਲ ਠੀਕ ਹੈ, ਜਲਦੀ ਆ ਜਿਓ।
ਹਾਂ ਹਾਂ, ਕੋਈ ਨਹੀਂ।
ਠੀਕ ਹੈ, ਆ ਕੇ ਰੋਟੀ ਖਾ ਲਿਓ।
ਠੀਕ ਹੈ, ਠੀਕ।
ਚੰਗਾ ਜੀ। ਕਿੰਨੇ ਵਧੀਆ ਨੇ, ਦੇਖ ਲਓ ਕਿੰਨਾ ਸੋਚਦੇ ਆ। ਨਹੀਂ ਅਗਲਾ ਕਹਿ ਦਿੰਦਾ ਵਿਆਹ ਤੋਂ ਬਾਅਦ ਕੀ ਕਰਾਉਣਾ, ਪੜ੍ਹਾ ਕੇ ਕੁੜੀ ਨੂੰ ਹੈ ਐਵੇਂ ਖਰਚਾ ਕਰਨਾ। ਨਾਲੇ ਹੁਣ ਜਦੋਂ ਮੇਰੇ ਸੁਪਨੇ ਪੂਰੇ ਹੋਈ ਜਾਂਦੇ, ਉਦੋਂ ਖੁਦ ਹੀ ਇਹ ਕਹੀ ਜਾਂਦੇ ਆ ਵੀ ਤੂੰ ਆਪਦੇ ਸੁਪਨੇ ਪੂਰੇ ਕਰ, ਫਿਰ ਮੈਂ ਕਿਉਂ ਨਾ ਕਰਾਂ ਇਹਨਾਂ ਨੂੰ? ਮੰਮੀ ਨੇ ਵੀ ਮੈਨੂੰ ਘਰੇ ਇਹੀ ਗੱਲ ਕਹੀ ਸੀ, ਹਾਂ ਜੇ ਵੀ ਤੈਨੂੰ ਸਹੁਰੇ ਆਪਦੇ ਪੜ੍ਹਾਉਣਗੇ ਅੱਗੇ ਤਾਂ ਪੜ੍ਹ ਲਈ, ਨਹੀਂ ਪਰ ਜਿਵੇਂ ਉਹ ਕਹਿਣਗੇ ਉਵੇਂ ਹੀ ਕਰ ਲਈ। ਕਿੰਨੇ ਵਧੀਆ ਨੇ। ਹਾਏ, ਹੁਣ ਮੈਂ ਪੜ੍ਹੂੰਗੀ, ਫਿਰ ਜਾਊਂਗੀ ਐਡਮਿਸ਼ਨ ਕਰਵਾਉਣ। ਕਿਤਾਬਾਂ ਮੈਂ ਸਾਂਭ ਕੇ ਰੱਖ ਦਿੰਦੀ ਹਾਂ। ਨਹੀਂ, ਭਾਬੀ ਨੇ ਸਹੀ ਕਿਹਾ, ਮੈਂ ਹੋਰ ਵਿਆਹ ਨਹੀਂ ਕਰਾ ਸਕਦੀ। ਜੇ ਮੈਂ ਹੋਰ ਵਿਆਹ ਕਰਾਉਂਗੀ, ਲੋਕ ਕੀ ਕਹਿਣਗੇ? ਲੋਕ ਤਾਂ ਮੈਨੂੰ ਮਿਹਣੇ ਦੇਣਗੇ। ਜੇ ਮੈਂ ਸੁਖੀ ਰਹਿਣਾ ਹੁੰਦਾ ਤਾਂ ਮੈਂ ਆਪਦੇ ਉੱਥੇ ਹੀ ਸੁਖੀ ਰਹਿਣਾ ਸੀ। ਕਾਹਨੂੰ ਮੇਰੇ ਨਾਲ ਇਹ ਕੁਛ ਕਰਨਾ ਸੀ ਰੱਬ ਨੇ? ਪਹਿਲਾਂ ਮੇਰੇ ਮਾਂ ਪਿਓ ਖੋਹ ਲਏ ਰੱਬਾ ਤੂੰ, ਫਿਰ ਮੇਰਾ ਘਰ ਵਾਲਾ ਮੇਰੇ ਤੋਂ ਦੂਰ ਕਰਤਾ, ਜਿਹਦਾ ਮੈਨੂੰ ਇੱਕੋ ਹੀ ਸਹਾਰਾ ਸੀਗਾ, ਉਹ ਵੀ ਮੇਰੇ ਤੋਂ ਖੋਹ ਲਿਆ। ਕਿਹੜੇ ਜਨਮਾਂ ਦਾ ਬਦਲਾ ਲਈ ਜਾਂਦਾ ਰੱਬਾ ਤੂੰ ਮੇਰੇ ਨਾਲ? ਮੈਨੂੰ ਦੱਸ ਤਾਂ ਦੇ, ਕਿਹੜਾ ਵੈਰ ਕੱਢੀ ਜਾਂਦਾ ਮੇਰੇ ਨਾਲ? ਮੈਂ ਵਿਆਹ ਨਹੀਂ ਕਰਾਉਣਾ ਹੋਰ। ਮੈਂ ਉਹਦੇ ਜਾਇਦਾਦ ਦੇ ਸਹਾਰੇ ਜ਼ਿੰਦਗੀ ਕੱਟ ਲੂੰਗੀ। ਮੈਂ ਵਿਆਹ ਨਹੀਂ ਕਰਾਉਂਦੀ।